Punjabi ਦੇ ਮਸ਼ਹੂਰ ਗਾਇਕ Rajveer Jawanda ਆਖਰਕਾਰ ਜ਼ਿੰਦਗੀ ਦੀ ਜੰਗ ਹਾਰ ਗਏ। ਉਹਨਾਂ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਮ ਤੋੜ ਦਿੱਤਾ। ਉਹ ਪਿਛਲੇ ਕਈ ਦਿਨਾਂ ਤੋਂ ਸੜਕ ਹਾਦਸੇ ਵਿੱਚ ਗੰਭੀਰ ਜ਼ਖਮੀ ਹੋਣ ਤੋਂ ਬਾਅਦ ਹਸਪਤਾਲ ਵਿੱਚ ਜੇਰੇ ਇਲਾਜ ਸੀਗੇ, ਜਿੱਥੇ ਅੱਜ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਨਾਲ ਕਲਾ ਹੀ ਨਹੀਂ ਬਲਕਿ ਸਿਆਸੀ, ਸਮਾਜਿਕ, ਧਾਰਮਿਕ ਹਰ ਪੱਧਰ ਤੇ ਹਰ ਵਰਗ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਸੋਗ ਦੀ ਲਹਿਰ ਦੌੜ ਗਈ ਹੈ। ਉਹਨਾਂ ਦਾ ਸੰਸਕਾਰ ਜਿਹੜਾ ਹੈ ਕੱਲ੍ਹ ਨੂੰ ਉਹਨਾਂ ਦੇ ਜੱਦੀ ਪਿੰਡ ਲੁਧਿਆਣਾ ਜ਼ਿਲ੍ਹੇ ਦੇ ਪੋਨਾ ਵਿੱਚ ਹੋਵੇਗਾ। ਜਦੋਂ ਆਪਾਂ ਰਾਜਵੀਰ ਜਵੰਦੇ ਦੀ ਗੱਲ ਕਰਦੇ ਹਾਂ ਤਾਂ ਜੋਬਨ ਰੁੱਤੇ ਤੁਰ ਜਾਣ ਦੀ ਇਸ ਘਟਨਾ ਤੋਂ ਬਾਅਦ ਕਈ ਹੋਰ ਅਜਿਹੇ ਨਾਂ ਸਾਡੇ ਸਾਹਮਣੇ ਆ ਜਾਂਦੇ ਨੇ ਜਿਹੜੇ ਪੰਜਾਬੀ ਗਾਇਕੀ ਦੇ ਵਿੱਚ, ਪੰਜਾਬੀ ਕਲਾਕਾਰੀ ਦੇ ਖੇਤਰ ਵਿੱਚ ਆਪਣੇ ਸਿਖਰ ਤੇ ਸਨ ਤੇ ਜਦੋਂ ਸਿਖਰ ਤੇ ਹੋਣ ਤੇ ਉਹਨਾਂ ਹਿੰਸਾ, ਹਾਦਸੇ ਤੇ ਹੋਰ ਕਈ ਕਿਸਮ ਦੀਆਂ ਘਟਨਾਵਾਂ ਕਾਰਨ ਉਹ ਸਾਡੇ ਨਾਲੋਂ ਸਦਾ ਲਈ ਵਿਛੜ ਗਏ। ਸੋ ਸਭ ਤੋਂ ਪਹਿਲਾਂ ਆਪਾਂ ਗੱਲ Rajveer Jawanda ਦੀ ਹੀ ਕਰ ਲੈਂਦੇ ਹਾਂ। Rajveer Jawanda ਦਾ ਪਿਛੋਕੜ ਲੁਧਿਆਣਾ ਦੇ ਜਗਰਾਉਂ ਨੇੜੇ ਪੈਂਦੇ ਪੋਨਾ ਪਿੰਡ ਵਿੱਚ ਹੈ। ਸੋ ਉਹਨਾਂ ਨੇ ਜਿਹੜਾ ਆਪਣਾ ਕਰੀਅਰ ਹੈ ਇੱਕ ਪੰਜਾਬ ਪੁਲਿਸ ਦੇ ਸਿਪਾਹੀ ਵਜੋਂ ਸ਼ੁਰੂ ਕੀਤਾ। ਉਹਨਾਂ ਦੇ ਪਿਤਾ ਵੀ ਸੰਗੀਤ ਦੇ ਰਸੀਏ ਸੀਗੇ ਔਰ ਉਹਨਾਂ ਨੇ ਆਪਣੇ ਪਿਤਾ ਤੋਂ ਹੀ ਤੂੰਬੀ ਵਜਾਣੀ ਸਿੱਖੀ ਸੀ। ਤੇ Rajveer Jawanda ਨੇ ਇੱਕ ਵਾਰ ਆਪਣੀ ਇੰਟਰਵਿਊ 'ਚ ਦੱਸਿਆ ਸੀਗਾ ਕਿ ਉਹ ਪਿੰਡ ਦੇ ਵਿੱਚ ਢਾਡੀ ਕਵੀਸ਼ਰੀ ਜਥਿਆਂ ਨੂੰ ਗਾਉਂਦੇ ਹੋਏ ਸੁਣ ਕੇ ਉਹਨਾਂ ਦੇ ਵਿੱਚ ਉਹਨਾਂ ਨੂੰ ਗਾਇਕੀ ਦਾ ਜਿਹੜਾ ਇੱਕ ਜਾਗ ਹੈ ਉਹ ਲੱਗਿਆ ਸੀ। ਜੇਕਰ ਮੈਂ ਉਹਨਾਂ ਦੇ ਗੀਤਾਂ ਜਾਂ ਐਲਬਮਾਂ ਦੀ ਗੱਲ ਕਰਾਂ ਤਾਂ 2014 ਵਿੱਚ ਉਹਨਾਂ ਦੀ ਪਹਿਲੀ ਐਲਬਮ ਆਈ ਜਿਸ ਦਾ ਨਾਂ ਸੀ ਮੁੰਡਾ ਲਾਈਕ ਸੀ। ਤੇ ਇਸ ਤੋਂ ਬਾਅਦ ਸਰਦਾਰੀ, ਤੂੰ ਦਿਸ ਪੈਂਦਾ, ਕਾਲੀ ਕਮਾਰੋ, ਸ਼ਾਨਦਾਰ ਅਤੇ ਧੀਆਂ ਵਰਗੇ ਹਿੱਟ ਗੀਤ ਉਹਨਾਂ ਨੇ ਆਧੁਨਿਕ ਬੀਟਾਂ ਤੇ ਪੇਸ਼ ਕੀਤੇ। ਸੋਸ਼ਲ ਮੀਡੀਆ ਦੇ ਉੱਤੇ ਵੀ ਉਹ ਕਾਫੀ ਮਸ਼ਹੂਰ ਸੀਗੇ, ਖਾਸ ਕਰ ਆਪਣੀ ਪਰਸਨੈਲਿਟੀ ਨੂੰ ਲੈ ਕੇ। ਪਤਲਾ ਪਤੰਗ ਸੁਨੱਖਾ ਮੁੰਡਾ ਦਸਤਾਰ ਸਜਾ ਕੇ ਜਦੋਂ ਸਟੇਜ ਤੇ ਨਿੱਤਰਦਾ ਤੇ ਲੋਕ ਅਸ਼-ਅਸ਼ ਕਰ ਉੱਠਦੇ। ਸੋ ਉਹ Rajveer Jawanda ਸਾਡੇ ਵਿਚਕਾਰ ਹੁਣ ਨਹੀਂ ਰਹੇ, ਪਰ ਉਹ ਆਪਣੇ ਗੀਤਾਂ ਰਾਹੀਂ ਸਾਨੂੰ ਯਾਦ ਰਹਿਣਗੇ। YouTube ਦੇ ਉੱਤੇ ਉਹ ਕਾਫੀ ਮਕਬੂਲ ਸਨ ਔਰ 424 ਮਿਲੀਅਨ ਵਿਊਜ਼ ਉਹਨਾਂ ਦੇ ਵੀਡੀਓਜ਼ ਨੂੰ ਮਿਲ ਚੁੱਕੇ ਸੀਗੇ ਤੇ ਵਿਆਹ ਸ਼ਾਦੀਆਂ ਦੇ ਪਾਰਟੀਆਂ ਦੇ ਪ੍ਰੋਗਰਾਮਾਂ ਦੇ ਵਿੱਚ ਉਹ ਕਾਫੀ ਮਕਬੂਲ ਮੰਨੇ ਜਾਂਦੇ ਸੀਗੇ। ਔਰ ਇਸੇ ਤਰ੍ਹਾਂ ਪਰ ਉਹਨਾਂ ਨੂੰ ਜਿਹੜਾ ਸ਼ੌਕ ਸੀਗਾ ਬਾਈਕਿੰਗ ਦਾ, ਮੋਟਰਸਾਈਕਲ ਤੇ ਮੋਟਰਸਾਈਕਲ ਚਲਾਉਣ ਦਾ, ਐਡਵੈਂਚਰਸ ਜਿਹੜਾ ਸਪੋਰਟਸ ਜਿਸ ਨੂੰ ਗਿਣਿਆ ਜਾਂਦਾ, ਉਹ ਕਰਨ ਦਾ ਉਹਨਾਂ ਨੂੰ ਸ਼ੌਕ ਸੀ। ਇਹੀ ਸ਼ੌਕ ਉਹਨਾਂ ਦੀ ਜਾਨ ਲੈ ਜਾਣ ਦਾ ਕਾਰਨ ਬਣਿਆ। ਦੋ ਢੱਠੇ ਜਿਹੜੇ ਸੀਗੇ ਉਹ ਲੜ ਰਹੇ ਸੀਗੇ ਤੇ ਉਹਦੇ ਵਿੱਚ ਜਦੋਂ ਇਹ ਸੜਕ ਤੇ ਲੰਘ ਰਹੇ ਸੀਗੇ ਤੇ ਅੱਗੋਂ ਇੱਕ ਬਲੈਰੋ ਗੱਡੀ ਦੇ ਨਾਲ ਉਹਨਾਂ ਦੀ ਟੱਕਰ ਹੋਈ ਤੇ ਉਹਨਾਂ ਦੀ ਮੌਤ ਹੋ ਗਈ। ਦੂਜੇ ਗਾਇਕ ਦਿਲਸ਼ਾਦ ਅਖਤਰ। ਦਿਲਸ਼ਾਦ ਅਖਤਰ ਪੰਜਾਬੀ ਲੋਕ ਗਾਇਕੀ ਦੇ ਇੱਕ ਉੱਭਰਦੇ ਹੋਏ ਸਿਤਾਰੇ ਸੀਗੇ। ਕੁੜਤਾ ਚਾਦਰਾ ਲਗਾ ਕੇ, ਹੱਥ ਵਿੱਚ ਚਿਮਟਾ ਫੜ ਕੇ ਜਦੋਂ ਉਹ ਸਟੇਜਾਂ ਤੋਂ ਗਾਉਂਦੇ ਤੇ ਲੋਕਾਂ ਦੇ ਰੌਂਗਟੇ ਖੜੇ ਕਰ ਦਿੰਦੇ ਸੀ। ਦਿਲਸ਼ਾਦ ਅਖਤਰ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਵਿੱਚ ਪਿੱਠਵਰਤੀ ਗਾਇਕ ਵਜੋਂ ਗੀਤ ਗਾਏ। ਉਹਨਾਂ ਦੀ ਭੈਣ ਮਨਪ੍ਰੀਤ ਕੌਰ ਅਖਤਰ ਔਰ ਉਹਨਾਂ ਦੇ ਚਚੇਰੇ ਭਰਾ ਸੰਦੀਪ ਅਖਤਰ ਵੀ ਬਹੁਤ ਜਾਣੇ ਪਛਾਣੇ ਗਾਇਕ ਸੀਗੇ। ਸੰਦੀਪ ਅਖਤਰ ਦੀ ਵੀ ਪਿਛਲੇ ਦਿਨਾਂ ਦੇ ਵਿੱਚ ਕੈਂਸਰ ਦੀ ਬਿਮਾਰੀ ਨਾਲ ਮੌਤ ਹੋ ਗਈ ਸੀ। ਦਿਲਸ਼ਾਦ ਅਖਤਰ ਮੁਕਤਸਰ ਜ਼ਿਲ੍ਹੇ ਦੇ ਪਿੰਡ ਗਿਲਜੇਵਾਲਾ ਦੇ ਵਿੱਚ 1966 ਦੇ ਵਿੱਚ ਜਨਮੇ ਸੀਗੇ ਤੇ 28 ਜਨਵਰੀ 1996 ਨੂੰ ਜਦੋਂ ਉਹ ਗੁਰਦਾਸਪੁਰ ਦੇ ਵਿੱਚ ਇੱਕ ਪ੍ਰੋਗਰਾਮ ਪੇਸ਼ ਕਰ ਰਹੇ ਸੀਗੇ, ਉੱਥੇ ਇੱਕ ਸ਼ਰਾਬੀ ਪੁਲਸੀਏ ਨੇ ਉਹਨਾਂ ਨੂੰ ਕੋਈ ਹੋਰ ਗੀਤ, ਕਿਸੇ ਹੋਰ ਗਾਇਕ ਦਾ ਗੀਤ ਗਾਉਣ ਦੀ ਸਿਫਾਰਿਸ਼ ਕੀਤੀ, ਜਾਂ ਕੁਝ ਲੋਕ ਇਹ ਕਹਿੰਦੇ ਨੇ ਕਿ ਸ਼ਰਾਬੀ ਪੁਲਸੀਏ ਨੇ ਆਪਣੀ ਜਿਹੜੀ ਪਿਸਟਲ ਆ ਉਹਦੇ ਨਾਲ ਫਾਇਰ ਕਰਨੇ ਸ਼ੁਰੂ ਕੀਤੇ ਤੇ ਉਹ ਗੋਲੀ ਦਿਲਸ਼ਾਦ ਅਖਤਰ ਦੇ ਲੱਗੀ ਸੀਗੀ। ਸੋ ਉਹਨਾਂ ਦੀ ਮੌਤ ਜਿਹੜੀ ਹੈ, ਉਦੋਂ ਉਹ ਸਿਰਫ 30 ਸਾਲ ਦੇ ਸੀਗੇ ਜਦੋਂ ਉਹਨਾਂ ਦੀ ਮੌਤ ਸਟੇਜ ਦੇ ਉੱਤੇ ਹੋ ਗਈ ਸੀ। ਤੇ ਦਿਲਸ਼ਾਦ ਅਖਤਰ ਦੇ ਜੇ ਮੈਂ ਗੀਤਾਂ ਦੀ ਗੱਲ ਕਰਾਂ ਤਾਂ ਉਹਨਾਂ ਦੇ ਗੀਤ ਕਾਵਾਂ ਵੇ ਸੁਣ ਕਾਵਾਂ, ਮਨ ਵਿੱਚ ਵਸਦੇ ਹੋ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਧੀਆਂ ਪਰਦੇਸਣਾ, ਅੰਬੀ ਦਾ ਬੂਟਾ ਉਹਨਾਂ ਦੇ ਸ਼ਾਹਕਾਰ ਗੀਤ ਮੰਨੇ ਜਾ ਸਕਦੇ ਆ। ਸੋ ਤੀਜਾ ਗਾਇਕ ਦਿਲਜਾਨ ਸੀ, ਜਿਹੜਾ ਕਿ ਰਾਜਵੀਰ ਜਵੰਦੇ ਵਾਂਗ ਹੀ ਸੜਕ ਹਾਦਸੇ ਦੀ ਭੇਟ ਚੜਿਆ ਸੀ। 31 ਮਾਰਚ 1984 ਨੂੰ ਪਟਿਆਲਾ ਵਿੱਚ ਇੱਕ ਸੰਗੀਤਕ ਪਰਿਵਾਰ ਵਿੱਚ ਜਨਮੇ ਪਰਮਾਰ ਦਿਲਜਾਨ ਸਿੰਘ ਨੂੰ ਉਸਤਾਦ ਪੂਰਨ ਸ਼ਾਹ ਕੋਟੀ ਤੋਂ ਸੂਫੀ ਕਲਾਸੀਕਲ ਸੰਗੀਤ ਦੀ ਸਿਖਲਾਈ ਮਿਲੀ ਸੀ। ਉਹ ਆਵਾਜ਼ ਪੰਜਾਬ ਦੀ ਵਰਗੇ ਟੈਲੀਵਿਜ਼ਨ ਰਿਐਲਿਟੀ ਸ਼ੋਅ ਵਿੱਚ ਸਟਾਰ ਬਣੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਨੈਸ਼ਨਲ ਟੀਵੀ ਚੈਨਲ ਦੇ ਵਿੱਚ ਇੰਡੀਆ ਪਾਕਿਸਤਾਨ ਦੇ ਗਾਇਕਾਂ ਦਾ ਜਿਹੜਾ ਸ਼ੋਅ ਸੀ, ਉਸ ਦੇ ਵਿੱਚ ਉਹ ਰਨਰ ਅਪ ਰਹੇ ਸੀਗੇ। ਸੋ ਉਹਨਾਂ ਦੇ ਗੀਤਾਂ ਦੇ ਵਿੱਚ ਅੱਧਾ ਪਿੰਡ, ਯਾਰਾਂ ਦੀ ਗੱਲ, ਪਹਿਲਾ ਪਿਆਰ, ਸਾਈਂ ਕੇ ਦੀਵਾਨੇ ਅਤੇ ਤੇਰੇ ਵਰਗੇ ਹਿੱਟ ਗੀਤ ਕਹੇ ਜਾ ਸਕਦੇ ਹਨ। ਸੋ ਦਿਲਜਾਨ ਦਾ 30 ਮਾਰਚ 1921 ਨੂੰ ਜੰਡਿਆਲਾ ਗੁਰੂ ਦੇ ਨੇੜੇ ਜਦੋਂ ਸੜਕ ਹਾਦਸਾ ਹੋਇਆ ਤਾਂ ਉਹਨਾਂ ਦੀ ਉਮਰ ਵੀ 31 ਸਾਲ ਸੀ। ਸੋ ਰਾਤ ਨੂੰ ਉਹ ਅੰਮ੍ਰਿਤਸਰ ਤੋਂ ਕਰਤਾਰਪੁਰ ਆਪਣੀ ਗੱਡੀ ਦੇ ਵਿੱਚ ਜਾ ਰਹੇ ਸੀਗੇ। ਤੜਕੇ ਉਹਨਾਂ ਦੀ ਗੱਡੀ ਜਿਹੜੀ ਹੈ ਇੱਕ ਦਰਖਤ ਦੇ ਨਾਲ ਟਕਰਾਉਂਦੀ ਹੈ ਔਰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਦਿਲਜਾਨ ਦੀ ਪਤਨੀ ਅਤੇ ਉਹਨਾਂ ਦੀ ਬੇਟੀ ਇਸ ਸਮੇਂ Canada ਰਹਿੰਦੇ ਨੇ। ਦਿਲਜਾਨ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਸੁਪਰਸਟਾਰ ਦੀ, ਇੱਕ ਹੋਰ ਅਜਿਹੇ ਤਾਰੇ ਦੀ ਜੋ ਭਰ ਜੋਬਨ ਰੁੱਤੇ ਸਾਡੇ ਕੋਲੋਂ ਵਿਛੜ ਗਿਆ। ਮੈਂ ਗੱਲ ਕਰ ਰਿਹਾ ਇਸ਼ਮੀਤ ਦੀ। 2 ਦਸੰਬਰ 1989 ਨੂੰ ਲੁਧਿਆਣਾ ਵਿੱਚ ਜਨਮੇ ਇਸ਼ਮੀਤ ਨੂੰ ਸ਼ਰਮੀਲੇ ਅਤੇ ਸੰਜਮੀ ਸੁਭਾਅ ਵਾਲੇ ਗੱਭਰੂ ਵਜੋਂ ਜਾਣਿਆ ਜਾਂਦਾ ਸੀ। ਸ਼ਾਨ ਅਤੇ ਏ.ਆਰ. ਰਹਿਮਾਨ ਨੂੰ ਆਪਣਾ ਆਦਰਸ਼ ਮੰਨਣ ਵਾਲੇ ਅਸ਼ਮੀਤ ਸਿੰਘ ਨੇ ਮਹਿਜ 17 ਸਾਲ ਦੀ ਉਮਰ ਵਿੱਚ ਅਮੂਲ ਸਟਾਰ ਵਾਇਸ ਆਫ ਇੰਡੀਆ ਦਾ ਮੁਕਾਬਲਾ ਜਿੱਤਿਆ ਸੀ। ਉਸ ਦੀ ਭਗਤੀ ਐਲਬਮ ਸਤਿਗੁਰ ਤੁਮਰੇ ਕਾਜ ਸਵਾਰੇ ਇੱਕ ਉਜਵਲ ਭਵਿੱਖ ਵੱਲ ਇਸ਼ਾਰਾ ਕਰਦੀ ਸੀ। ਇਸ਼ਮੀਤ ਦੀ 29 ਜੁਲਾਈ 2008 ਨੂੰ 19 ਸਾਲ ਦੀ ਉਮਰ ਵਿੱਚ ਇੱਕ ਪ੍ਰੋਮੋ ਪ੍ਰੋਗਰਾਮ ਦੌਰਾਨ ਮਾਲਦੀਪ ਦੇ ਇੱਕ ਰਿਜ਼ੋਰਟ ਵਿੱਚ ਪੂਲ ਵਿੱਚ ਡੁੱਬਣ ਨਾਲ ਮੌਤ ਹੋ ਗਈ ਸੀ। ਦਾਅਵਾ ਕੀਤਾ ਜਾਂਦਾ ਹੈ ਕਿ ਅਸ਼ਮੀਤ ਦੀ ਮੌਤ ਡੁੱਬਣ ਕਰਕੇ ਹੋਈ ਸੀ। ਹਾਲਾਂਕਿ ਪਰਿਵਾਰ ਨੇ ਇਸ ਦਾਅਵਿਆਂ ਨੂੰ ਖਾਰਜ ਕੀਤਾ ਅਤੇ ਸੀਬੀਆਈ ਜਾਂਚ ਦੀ ਮੰਗ ਕੀਤੀ ਸੀ। ਮਗਰੋਂ ਇਸ਼ਮੀਤ ਨੂੰ ਲੈ ਕੇ ਸ਼ਰਧਾਂਜਲੀ ਐਲਬਮ ਜਾਰੀ ਕੀਤੀ ਗਈ। ਉਹਨਾਂ ਨੂੰ ਪੰਜਾਬ ਸਰਕਾਰ ਨੇ 2017 ਵਿੱਚ ਮਰਨ ਉਪਰੰਤ ਸਨਮਾਨਿਤ ਕੀਤਾ ਸੀ ਅਤੇ ਪਰਿਵਾਰ ਨੇ ਸੰਗੀਤ ਦੇ ਪ੍ਰਚਾਰ ਲਈ ਇਸ਼ਮੀਤ ਫਾਊਂਡੇਸ਼ਨ ਦੇ ਨਾਂ ਤੇ ਲੁਧਿਆਣਾ ਵਿੱਚ ਇੱਕ ਅਦਾਰਾ ਵੀ ਕਾਇਮ ਕੀਤਾ ਹੈ। ਹੁਣ ਗੱਲ ਸੋਨੀ ਪਾਵਲਾ ਦੀ। ਸੋਨੀ ਪਾਵਲਾ ਉਹਨਾਂ ਪੰਜਾਬੀ ਮੁੰਡਿਆਂ ਚੋਂ ਸੀ ਜਿਹੜਾ ਕਿ Canada, ਅਮਰੀਕਾ ਜਾਂ ਹੋਰ ਮੁਲਕਾਂ ਦੇ ਬਾਹਰ ਜਾ ਕੇ ਆਪਣਾ ਭਵਿੱਖ ਬਣਾਉਣ ਦਾ ਸੁਪਨਾ ਦੇਖਦੇ ਸੀਗੇ। ਸੋ ਸੋਨੀ ਪਾਵਲਾ ਹੁਸ਼ਿਆਰਪੁਰ ਦੇ ਬਿਲਾਸਪੁਰ ਪਿੰਡ ਵਿੱਚ 28 ਜੂਨ 1976 ਨੂੰ ਜਨਮਿਆ ਤੇ 1990ਵਿਆਂ ਦੇ ਮੱਧ ਦੇ ਵਿੱਚ ਉਹ Canada ਚਲਾ ਗਿਆ ਤੇ ਉੱਥੇ ਇੱਕ ਫੈਕਟਰੀ ਦੇ ਵਿੱਚ ਹਾਦਸਾ ਹੋਇਆ, ਜਿੱਥੇ ਉਸ ਦੀ ਉਂਗਲ ਕੱਟੀ ਗਈ। ਉਹ ਸੰਗੀਤ ਦੀ ਆਪਣੀ ਪ੍ਰੈਕਟਿਸ ਦੇ ਨਾਲ ਨਾਲ ਟਰੱਕ ਡਰਾਈਵਿੰਗ ਵੀ ਕਰਦੇ ਸੀ, ਪਰ ਉਹਨਾਂ ਦੀ ਜਿਹੜੀ ਪਹਿਲੀ ਐਲਬਮ ਹੀਰੇ ਰਾਹੀਂ ਉਹਨਾਂ ਨੂੰ ਲਾਂਚ ਕੀਤਾ ਗਿਆ। ਸੁਖਸ਼ਿੰਦਰ ਸ਼ਿੰਦਾ ਨਾਲ ਉਸ ਦਾ ਗੀਤ ਗੱਲ ਦਿਲ ਦੀ ਬਹੁਤ ਮਕਬੂਲ ਹੋਇਆ। ਪੰਜੇਬ ਜੱਟ ਦੀ, ਜੱਟ ਦੀ ਦੁਸ਼ਮਣੀ ਅਤੇ ਬੋਲੇ ਪਾਣੀ ਵਰਗੇ ਕਈ ਹਿੱਟ ਗੀਤ ਉਹਨਾਂ ਨੇ ਦਿੱਤੇ। ਸੋਨੀ ਪਾਵਲਾ ਦਾ 30 ਸਾਲ ਦੀ ਉਮਰ ਵਿੱਚ 14 ਅਕਤੂਬਰ 2006 ਨੂੰ ਬਰੈਂਪਟਨ ਦੇ ਅੰਟਾਰੀਓ ਵਿੱਚ ਇੱਕ ਸ਼ੋਅ ਦੌਰਾਨ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਦਾ ਕਾਰਨ ਦਿਲ ਦਾ ਦੌਰਾ ਪੈਣਾ ਸੀ। ਹੁਣ ਗੱਲ ਅਮਰ ਸਿੰਘ ਚਮਕੀਲਾ ਦੀ। ਲੁਧਿਆਣਾ ਦੇ ਦੁੱਗਰੀ ਵਿੱਚ 21 ਜੁਲਾਈ 1960 ਨੂੰ ਜਨਮੇ ਅਮਰ ਸਿੰਘ ਚਮਕੀਲਾ ਆਪਣੇ ਦੁਗਾਣਿਆਂ ਲਈ ਜਾਣੇ ਜਾਂਦੇ ਹਨ। ਉਹਨਾਂ ਦੇ ਗਾਣੇ ਕਾਫੀ ਵਿਵਾਦਤ ਵੀ ਰਹੇ, ਪਰ ਉਹਨਾਂ ਦਾ ਜਿਹੜਾ ਕਰੀਅਰ ਸੀ ਜਾਂ ਉਹਨਾਂ ਦੀ ਜਿਹੜੀ ਫੈਮਿਲੀ ਸੀ, ਉਹ ਬਹੁਤ ਹੀ ਇੱਕ ਹੰਬਲ ਬੈਕਗਰਾਉਂਡ ਤੋਂ, ਇੱਕ ਗਰੀਬ ਪਰਿਵਾਰ ਤੋਂ ਆਉਂਦੇ ਸੀ। ਉਹਨਾਂ ਦਾ ਅਸਲੀ ਨਾਮ ਧਨੀ ਰਾਮ ਸੀ ਤੇ ਉਹ ਲੁਧਿਆਣਾ ਵਿੱਚ ਇੱਕ ਕੱਪੜਾ ਫੈਕਟਰੀ ਵਿੱਚ ਕੰਮ ਕਰਦੇ ਸੀ। ਫਿਰ ਉਹਨਾਂ ਦੀ ਮੁਲਾਕਾਤ ਸੁਰਿੰਦਰ ਸ਼ਿੰਦਾ ਨਾਲ ਹੁੰਦੀ ਹੈ। ਚਮਕੀਲੇ ਨੇ ਸੁਰਿੰਦਰ ਸੋਨੀਆ ਨਾਲ ਸੋਲੋ ਡੈਬਿਊ ਕੀਤਾ ਅਤੇ ਅਮਰਜੋਤ ਕੌਰ ਨਾਲ ਆਪਣੀ ਗਾਇਕੀ ਦੀ ਪੈਠ ਬਣਾਈ। ਪੇਂਡੂ ਜ਼ਿੰਦਗੀ ਉੱਤੇ ਆਧਾਰਿਤ ਉਸ ਦੇ ਸ਼ਾਨਦਾਰ ਤੇ ਉੱਚ ਪਿੱਚ ਵਾਲੇ ਗੀਤਾਂ ਨੇ ਭਾਰੀ ਭੀੜ ਇਕੱਠੀ ਕੀਤੀ। ਉਸ ਨੇ 365 ਦਿਨਾਂ ਵਿੱਚ 366 ਸ਼ੋਅ ਕੀਤੇ ਸਨ। ਚਮਕੀਲਾ ਅਤੇ ਉਸ ਦੀ ਗਾਇਕ ਤੇ ਗਰਭਵਤੀ ਪਤਨੀ ਅਮਰਜੋਤ ਨੂੰ 8 ਮਾਰਚ 1988 ਨੂੰ ਜਲੰਧਰ ਦੇ ਮਹਿਸਮਪੁਰ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ। ਪਿਛਲੇ ਦਿਨੀਂ ਚਮਕੀਲਾ ਦੀ ਜ਼ਿੰਦਗੀ ਉੱਤੇ ਇੱਕ ਫਿਲਮ ਆਈ, ਜਿਸ ਵਿੱਚ ਚਮਕੀਲਾ ਦਾ ਰੋਲ ਦਲਜੀਤ ਦੋਸਾਂਝ ਵੱਲੋਂ ਪਲੇ ਕੀਤਾ ਗਿਆ ਸੀ। ਉਹਨਾਂ ਦੀ ਯਾਦ ਵਿੱਚ ਦੁੱਗਰੀ ਵਿੱਚ ਸਾਲਾਨਾ ਸੱਭਿਆਚਾਰਕ ਮੇਲਾ ਵੀ ਲੱਗਦਾ ਹੈ। ਸੋ ਹੁਣ ਗੱਲ ਸ਼ੁਭਦੀਪ ਸਿੰਘ ਉਰਫ ਸਿੱਧੂ ਮੂਸੇਵਾਲਾ ਦੀ। ਮਾਨਸਾ ਦੇ ਮੂਸਾ ਪਿੰਡ ਵਿੱਚ 11 ਜੂਨ 1993 ਨੂੰ ਜਨਮੇ ਸ਼ੁਭਦੀਪ ਸਿੰਘ ਸਿੱਧੂ ਨੇ ਇਲੈਕਟ੍ਰੀਕਲ ਵਿੱਚ ਇੰਜੀਨੀਅਰਿੰਗ ਕੀਤੀ ਤੇ ਉਹ ਵੀ ਆਪਣੇ ਸੁਪਨੇ ਪੂਰੇ ਕਰਨ ਦੇ ਲਈ ਸੋਨੀ ਪਾਬਲਾ ਵਾਂਗ Canada ਚਲੇ ਗਏ। ਉਹਨਾਂ ਨੂੰ ਗੀਤ ਲਿਖਣ ਤੇ ਗਾਉਣ ਦਾ ਸ਼ੌਕ ਬਚਪਨ ਤੋਂ ਸੀ। ਅਸੀਂ ਬਹੁਤ ਸਾਰੀਆਂ ਐਲਬਮਸ ਦੇਖਦੇ ਹਾਂ ਜਿਹਦੇ ਵਿੱਚ ਕਾਲਜ ਦੇ ਸਮੇਂ ਉਹ ਗਾਉਂਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ ਨੇ ਇੱਕ ਗੀਤ ਨਿੰਜਾ ਦੇ ਲਈ ਲਿਖਿਆ ਜਿਹੜਾ ਕਾਫੀ ਮਕਬੂਲ ਹੋਇਆ, ਪਰ ਉਹਨਾਂ ਦੀ ਆਪਣੀ ਆਵਾਜ਼ ਦੇ ਵਿੱਚ ਜਿਹੜਾ ਪਹਿਲਾ ਗੀਤ ਉਹਨਾਂ ਦਾ ਮਕਬੂਲ ਹੋਇਆ, ਜਿੱਥੋਂ ਉਹਨਾਂ ਨੂੰ ਸਟਾਰ ਦੇ ਤੌਰ ਤੇ ਇੱਕ ਨੋਟਿਸ ਕੀਤਾ ਗਿਆ ਸੀ, ਉਹ ਸੀ ਸੋ ਹਾਈ। ਤੇ ਇਹ ਗੀਤ ਇੰਨਾ ਵਾਇਰਲ ਹੋਇਆ ਕਿ ਸਿੱਧੂ ਮੂਸੇਵਾਲੇ ਦੇ ਹਰ ਪਾਸੇ ਚਰਚੇ ਹੋਣ ਲੱਗੇ। ਉਹਨਾਂ ਦੇ ਮਕਬੂਲ ਐਲਬਮਸ ਜਾਂ ਗੀਤਾਂ ਵਿੱਚ PVX 1, 47, 295, ਗੋਟ ਤੇ ਲੈਜੈਂਡ ਵਰਗੇ ਗੀਤਾਂ ਨੇ ਉਹਨਾਂ ਨੂੰ ਰਾਜਨੀਤੀ, ਮਾਣ ਤੇ ਬੰਦੂਕ ਸੱਭਿਆਚਾਰ ਨੂੰ ਮਿਲਾਇਆ। ਸਿੱਧੂ ਮੂਸੇਵਾਲਾ ਨੇ ਯੈਸ I am student ਨਾਂ ਦੀ ਇੱਕ ਫਿਲਮ ਵੀ ਕੀਤੀ ਤੇ ਇਸੇ ਤਰ੍ਹਾਂ ਉਹਨਾਂ ਨੇ ਮੂਸਾ ਜੱਟ ਫਿਲਮ ਵਿੱਚ ਵੀ ਕੰਮ ਕੀਤਾ ਤੇ ਫਿਰ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ 2022 ਦੀਆਂ ਆਮ ਵਿਧਾਨ ਸਭਾ ਚੋਣਾਂ ਦੌਰਾਨ ਉਹਨਾਂ ਨੇ ਚੋਣ ਲੜੀ, ਪਰ ਉਹ ਹਾਰ ਗਏ। 29 ਮਈ 2022 ਨੂੰ ਜਿਸ ਦਿਨ ਮਾਨਸਾ ਦੇ ਜਵਾਹਰਕੇ ਪਿੰਡ ਵਿੱਚ ਸਿੱਧੂ ਮੂਸੇਵਾਲਾ ਨੂੰ ਘੇਰ ਕੇ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਕਤਲ ਕੀਤਾ, ਉਦੋਂ ਉਸ ਦੀ ਉਮਰ ਮਹਿਜ 28 ਸਾਲ ਸੀ। ਜਿਸ ਵੇਲੇ ਉਹਨਾਂ ਦਾ ਕਤਲ ਹੋਇਆ ਸੀ, ਉਹ ਆਪਣੇ ਨਿੱਜੀ ਦੋਸਤ ਦੇ ਨਾਲ ਆਪਣੀ ਥਾਰ ਗੱਡੀ ਵਿੱਚ ਆ ਰਹੇ ਸੀ। ਉਹਨਾਂ ਨੂੰ ਘੇਰਿਆ ਗਿਆ ਔਰ ਅੰਨ੍ਹੇਵਾਹ ਗੋਲੀਆਂ ਚਲਾਈਆਂ ਗਈਆਂ ਤੇ ਉਹਨਾਂ ਦੀ ਥਾਂਹੇ ਮੌਤ ਹੋ ਗਈ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਪਿਤਾ ਸਰਦਾਰ ਬਲਕੌਰ ਸਿੰਘ ਹੁਣਾਂ ਨੇ ਉਹਨਾਂ ਦੇ ਕਈ ਗੀਤ ਰਿਲੀਜ਼ ਕੀਤੇ, ਕਿਉਂਕਿ ਬਹੁਤ ਸਾਰੇ ਗੀਤ ਉਹਨਾਂ ਦੇ ਰਿਕਾਰਡਡ ਗੀਤ ਪਏ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਉਹਨਾਂ ਦੀ ਮੌਤ ਤੋਂ ਬਾਅਦ ਇੱਕ ਇੱਕ ਕਰਕੇ ਰਿਲੀਜ਼ ਕੀਤਾ ਗਿਆ ਔਰ ਅਜੇ ਵੀ ਕੁਝ ਗੀਤ ਉਹਨਾਂ ਦੇ ਪਏ ਨੇ, ਜਿਨ੍ਹਾਂ ਨੂੰ ਅਗਲੇ ਦਿਨਾਂ ਦੇ ਵਿੱਚ ਉਹਨਾਂ ਦੇ ਸਰੋਤੇ, ਉਹਨਾਂ ਦੇ ਪ੍ਰਸ਼ੰਸਕ ਉਹਨਾਂ ਦਾ ਆਨੰਦ ਮਾਣ ਸਕਣਗੇ। ਤੇ ਅਗਲਾ ਨਾਮ ਕਾਕਾ ਭਾਨਿਆਂਵਾਲਾ।
5 ਅਪ੍ਰੈਲ 1970 ਨੂੰ ਲੁਧਿਆਣਾ ਦੇ ਕੁਹਾੜਾ ਨੇੜੇ ਦੁਆਬਾ ਭੈਣੀ ਪਿੰਡ ਵਿੱਚ ਜਨਮੇ ਕਾਕਾ ਭਾਨਿਆਂਵਾਲਾ ਦਾ ਅਸਲੀ ਨਾਮ ਸੰਤੋਖ ਸਿੰਘ ਰਤੌੜ ਸੀ, ਪਰ ਉਹਨਾਂ ਦਾ ਉਪਨਾਮ ਕਾਕਾ ਸੀ, ਜੋ ਉਹਨਾਂ ਨੂੰ ਉਹਨਾਂ ਦੀ ਮਾਂ ਨੇ ਦਿੱਤਾ ਸੀ ਤੇ ਉਹ ਗਾਇਕੀ ਦੇ ਖੇਤਰ ਦੇ ਵਿੱਚ ਕਾਕਾ ਭਾਨਿਆਂਵਾਲਾ ਦੇ ਨਾਂ ਨਾਲ ਮਸ਼ਹੂਰ ਹੋਏ। ਉਹਨਾਂ ਨੇ ਗਾਇਕੀ ਵਿੱਚ ਮਸ਼ੂਕ ਤੇਰੀ ਚੱਲੀ ਨਾਲ ਸ਼ੁਰੂਆਤ ਕੀਤੀ ਅਤੇ ਸਾਹਨੇਵਾਲ ਚੌਕ, ਦਾਰੂ ਪੀ ਕੇ ਜੱਟ ਦੇ ਬੁੱਕ ਦੇ ਨਾਲ ਪ੍ਰਸਿੱਧੀ ਖੱਟੀ। ਇਸ ਗਾਇਕ ਦੀ ਮੌਤ ਸਮੇਂ ਉਮਰ ਮਹਿਜ 38 ਸਾਲ ਸੀ। 12 ਅਪ੍ਰੈਲ 2009 ਨੂੰ ਪੀਲੀਏ ਕਾਰਨ ਉਹਨਾਂ ਦੀ ਮੌਤ ਹੋ ਗਈ। ਸੋ ਇਹ ਸਨ ਪੰਜਾਬੀ ਕਲਾ ਜਗਤ ਦੇ ਉਹ ਗਾਇਕ ਜਿਹੜੇ ਸਾਨੂੰ ਜ਼ਿੰਦਗੀ ਦੇ ਅੱਧ ਵਿਚਕਾਰ ਹੀ ਛੱਡ ਕੇ ਚਲੇ ਗਏ। ਵੈਸੇ ਇਹਨਾਂ ਵਿੱਚ ਇੱਕ ਹੋਰ ਗਾਇਕ ਦਾ ਨਾਮ ਵੀ ਜੋੜਿਆ ਜਾ ਸਕਦਾ ਹੈ, ਸੁਰਜੀਤ ਬਿੰਦਰਖੀਆ। ਜਦੋਂ ਉਹਨਾਂ ਦੀ ਵੀ ਬਿਮਾਰੀ ਦੇ ਕਾਰਨ ਮੌਤ ਹੋ ਗਈ ਸੀ, ਜਦੋਂ ਉਹਨਾਂ ਦੀ ਮੌਤ ਹੋਈ ਤੇ ਉਹ 41 ਸਾਲ ਦੇ ਸਨ। ਸ਼ਾਇਦ ਇਹਨਾਂ ਗਾਇਕਾਂ ਜਾਂ ਕਲਾ ਜਗਤ ਨਾਲ ਜੁੜੇ ਲੋਕਾਂ ਦੀਆਂ ਮੌਤ ਨੂੰ ਹੀ ਸ਼ਿਵ ਕੁਮਾਰ ਬਟਾਲਵੀ ਨੇ ਆਪਣੇ ਮਸ਼ਹੂਰ ਗੀਤ ਜਾਂ ਕਵਿਤਾ ਦੇ ਵਿੱਚ ਨਰੇਟ ਕੀਤਾ ਸੀ, ਕਿਉਂਕਿ ਸ਼ਿਵ ਕੁਮਾਰ ਬਟਾਲਵੀ ਆਪ ਜੋਬਨ ਰੁੱਤੇ ਚਲੇ ਗਏ ਸੀ। ਅਸਾਂ ਤਾਂ ਜੋਬਨ ਰੁੱਤੇ ਮਰਨਾ, ਮੁੜ ਜਾਣਾ ਅਸਾਂ ਭਰੇ ਭਰਾਏ, ਹਿਜਰ ਤੇਰੇ ਦੀ ਕਰ ਪਰਿਕਰਮਾ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਧੰਨਵਾਦ।